heaven star ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਉਹਦੇ ਬਾਰੇ ਮੈਂ ਜਾਣਕਾਰੀ ਦੇਣੀ ਅਸਲ 'ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ ਉਹਦਾ ਨਾਮ ਹੈਗਾ metro eco green resort metro eco green resort ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲੋਕ ਦਾ ਮੋਹਾਲੀ डिस्ट्रिक्ट शुरुआत हूँ है मैट्रो ईको ग्रीन रिजॉर्ट शुरुआत हों है जदों उन्नीस सौ पचासी बादल फैमिली ने 80 ਕੇ ਨਾਲ 16 ਮਰਲੇ ਜ਼ਮੀਨ ਖਰੀਦੀ ਪੱਲਨਪੁਰ ਪਿੰਡ ਦੀ ਤੋਤਵਾ ਦਾ ਕਿਉਂਕਿ ਇਹ ਜਿਹੜਾ ਏਰੀਆ ਹੈ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਤਵਨ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਐਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ ਦੇ ਨਾਲ-ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਓ ਲੈ ਲਿਆ ਗਿਆ ਖੁਦ ਹੀ ਸੀਗੇ तो तीलू कौन मना कर दूंगा जो तो देना हालांकि पीएलपीए पंजाब लैंड प्रिजर्वेशन एक्ट उन्नीस सौ के तहत उत्तर कोई भी कमर्शियल एक्टि एक्टिविटी नहीं की जा सकती तो कंपनी ने अप्रूवल ले लिया सत्त पॉइंट सताई है ਉੱਬੀ ਇਹ ਕਰ ਫੋਰੈਸਟ ਦਾ ਜਿਹੜਾ 232009 ਨੂੰ ਅਪਰੂਵਲ ਲੈ ਲਿਆ ਜੀ ਕੀ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰੋਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 for setting up a eco tourism resort in village pallanpur another company taaj travel private limited une bhi approval lai li to 93 2012 nu dono company inna diyan ne une bhi eco tourism waste jagah lai 23 kanal 16 marle pallanpur chi te company owned by badal family metro eco green resort limited ne ਇਹ 22 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟਰੈਵਲ ਤੋਂ ਖਰੀਦ ਲਈ। ਆਪਦੀ ਹੀ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ। ਕੱਠੀ ਕਰ ਲਈ। ਲਿਖੀ ਜਾਏ ਹੁਣ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ। ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣاتی। ਪਾਕਟ ਏਜ 86 ਕਨਾਲ 16 ਮਰਲੇ ਪਾਕਟ B ਦੇ ਵਿੱਚ 55 ਕਨਾਲ ਨਾਲ 16 ਮਰਲੇ ਪਾਕਟ C 'ਚ 23 ਕਨਾਲ ਨਾਲ 16 ਮਰਲੇ ਟੋਟਲ 20.8 ਏਕੜ ਪਾਕਟ A 'ਚ 86 ਕਨਾਲ ਐਂਡ 16 ਮਰਲੇ ਪਾਕਟ B 55 ਕਨਾਲ ਐਂਡ 16 ਮਰਲੇ ਪਾਕਟ C 23 ਕਨਾਲ ਐਂਡ 16 ਮਰਲੇ ਟੋਟਲ 2.8 ਏਕੜਸ ਮੀਨਸ 8.42 ਹੈਕਟੇਅਰ ਇਹ ਜ਼ਮੀਨ ਇਕੱਠੀ ਹੋ ਗਈ 20 20 ਕਿੱਕਲੇ ਮੈਜੋਰਟੀ ਆਫ ਦਾ ਸ਼ੇਅਰ ਆਫ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਕਿਹਦੇ ਕੋਲ ਨੇ ਜੀ ਬਾਦਲ ਪਰਿਵਾਰ ਕੋਲ ਸੁਖਵੀਰ ਬਾਦਲ ਕੋਲ 183225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਟਡ ਕੰਪਨੀ ਦੇ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ 100 ਰੁਪਿਆ ਕੀਮਤ ਦੇ 183225 ਸ਼ੇਅਰ ਮਿਸਸ ਹਰਸਿਮਰਤ ਕੌਰ ਬਾਦਲ ਕੋਲ 81500 ਸ਼ੇਅਰ ਨੇ 100 ਰੁਪਿਆ ਉਹਦੀ ਕੀਮਤ ਹੈ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ 5350 ਸ਼ੇਅਰ ਨੇ ਸੁ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਜਿਹੜੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1 4 2016 ਨੂੰ ਸ਼ੁਰੂ ਹੋ ਜਾਂਦੀ ਹੈ ਤਰਜ਼ੋਰ ਜਿਹੜਾ ਹੈ ਉਹ ਉਬਰਾਏ ਸੁਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ ਹੁਣ ਆ ਜਾਣੇ ਆ ਜੀ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਇੱਕ ਗਲਤ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਇਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨੀ ਕਿ ਸਟੇਟ ਦਾ ਜੀਐਸਟੀ ਤੇ ਵੈਟ 75% 15 ਬੈਟ 75% ਐਸਜੀ ਐਸਜੀਐਸਟੀ ਇਹ ਉਹਨਾਂ ਨੇ ਮaaf ਕਰਵਾ ਲਿਆ ਜੀ ਕਿ ਐਗੈਂਪਸ਼ਨ ਦੇ ਦਿਓ ਸਾਨੂੰ ਇਹਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੰਗੀ ਕਰਾ ਲਿਆ ਫॉर 10 ইয়ার্স 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊਗਾ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 ਕਰੋੜ 84 ਲੱਖ ,00, 50 ਹਜ਼ਾਰ 85 ਕਰੋੜ 84 ਲੱਖ ਐਂਡ 50000 ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਤੇ ਪਰ ਐਨ ਨੂੰ ਕਿੰਨੀ ਮਿਲਣੀ ਹੈ 11 ਕਰੋੜ 44 ਲੱਖ 60000 ਰੁਪਇਆ 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕੰਨੇ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਣੀ ਕਿ 108 ਕਰੋੜ 73 ਲੱਖ 17000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11 5 2015 ਤੋਂ 10 5 2025 108 ਕਰੋੜ ਇੱਕ ਅਰਬ ਜਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੇਗੀ ਕਿ ਉਹਨਾਂ ਨੇ ਕੋਈ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ 'ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਗਿਆ ਹੋਰ ਕਿਸੇ ਹੋਟਲ ਨੂੰ ਇਹਦਾ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟਰ ਤੋਂ ਵੀ ਸਿੱਧੀ ਰੋਣ ਇੱਕ ਉਹ ਕਿ ਤੱਕ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਘਮਾੜਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਇਹ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਵਾ ਦੋ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜਾ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਆਲ ਸਰਕਾਰ ਵੀ ਉਹਨਾ ਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ ਪਾਸ ਕਰਾ ਲਿਆ ਹੋਟਲ ਬੰਨਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬੁਲਾ ਕੇ ਕਦੇ ਵੀ ਨਹੀਂ ਹੋਣੀ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁਖ ਵਿਲਾਸ ਹੀ ਬਣੂਗਾ ਤੇ ਸੋ ਸੁਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀਓ ਸਰਕਾਰ ਸੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉੱਥੇ ਹਰ ਵਲ ਇਕੁ ਟੂ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਰਿਲੇਟਡ ਸਾਰੀਆਂ ਉਹਨਾਂ ਨੇ ਆਪਣੇ ਹੱਕ ਚ ਕਰਾ ਲੀਆਂ ਤੇ ਮਿਨੀਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਇਹ ਤੋਂ ਬਾਅਦ ਕਰਨ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪਾਣ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਐਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਕਿ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ ਹਾਂ ਉਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ 1 ਕਰਬ 8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਜੋ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਈਆ ਇੱਕ ਰਾਤ ਦਾ ਕਿਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਆਪ ਦਾ ਪਰਸਨਲ ਪੂਲ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲ ਇਕੱਲੇ ਇਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ 10 ਸਾਲ ਦੀ ਇੰਜੈਕਸ਼ਨ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ